ਪ੍ਰਦਰਸ਼ਨ ਕਰਦਾ, ਪਰ ਪਾਇਲਟ ਕਹਿੰਦੇ ਗੋਪੀ ਕਾਲੇ ਫਗਾਨੇ ਪਿੰਡ ਵਾਲਾ, ਗੋਪੀ ਕਾਲੇ ਫਗਾਨੇ ਪਿੰਡ ਵਾਲਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਟਰੈਕਟਰ ਪ੍ਰਦਰਸ਼ਨ ਕਰਦਾ। ਓਏ ਪ੍ਰਦਰਸ਼ਨ ਕਰ ਰਿਹਾ ਵੀ ਗੱਲਾਂ ਤੇ ਵੇਖਣ ਵਾਲਾ ਆਓ ਸਾਹਮਣੇ ਕਹਿੰਦੇ ਗੋਪੀ ਦੇ ਵਿੱਚ ਕਾਲੇ ਫਗਾਨੇ ਪਿੰਡ ਵਾਲਾ ਲੱਖੋਵਾਲ ਪਿੰਡ ਹੈ। ਆਹ ਕਹਿੰਦੇ ਬਿਜਲੀ ਕਮਾਲ ਕਰਦਾ ਮੇਰੇ ਵੀਰੋ, ਲੱਖੋਵਾਲੀ ਦਾ ਆਹ ਕਹਿੰਦੇ ਗੋਪੀ ਆਉਂਦਾ ਖੇਡ।
ਖਿੱਚੋ ਮੁੰਡਿਆ, ਖਿੱਚਣਾ ਪੈਣਾ ਗੋਪੀਆ, ਉਹ ਗੱਲ ਬਣਾਉਣੀ ਪੈਣੀ ਆ।
ਓਏ ਗੱਲ ਬਣਾਉਣੀ ਪੈਣੀ ਆ, ਗੱਲ ਬਣਾਉਣੀ ਪੈਣੀ ਆ ਮੇਰੇ ਮਿੱਤਰੋ। ਲਓ ਸਾਹਮਣੇ ਟਰੈਕਟਰ ਵਾਢੀ ਜਾ ਰਿਹਾ, ਓਏ ਟਰੈਕਟਰ ਵਾਢੀ ਜਾ ਰਿਹਾ। ਲਓ ਸਾਹਮਣੇ ਕਹਿੰਦੇ ਕਿ ਅਰਜਨ ਮੈਚ ਮਾਰਦਾ ਜਾ ਰਿਹਾ। ਅਰਜਨ ਕਹਿੰਦੇ ਨਹੀਂ ਖਾਣ ਵਾਲਿਆਂ ਦਾ ਕਹਿੰਦੇ ਜ਼ੋਰ ਦਾ ਜਹਾਜ਼, ਓਏ ਗੱਲਾਂ ਮੈਚ ਕਰਾ ਦੇ ਐਨ ਪ੍ਰਬੰਧਾਂ ਪੱਖੋਂ ਕੰਮ ਕਹਿਣਾ। ਆਓ ਖਿੱਚ ਖਿੱਚ ਰੇ ਅੱਪ, ਆਓ ਜਿਉਂਦੇ ਵਸਦੇ ਰਹੋ। ਇਹਦਾ ਸਮਾਂ ਜੀ ਜਿਹੜਾ ਇੱਕ ਮਿੰਟ ਤਰਤਾਲੀ ਸੈਕਿੰਡ ਪੈਂਤੀ ਮਾਈਕਰੋ ਮੇਰੇ ਵੀਰੋ, ਇੱਕ ਤਰਤਾਲੀ ਪੈਂਤੀ ਦਾ ਸਮਾਂ ਲੱਗਿਆ।
ਅੱਗ ਕੱਢਤੀ ਸਲੈਂਸਰ ਚ ਓਏ। ਲਓ ਵੀ ਇੱਕ ਇੱਕ ਤਰਤਾਲੀ। ਲਓ
ਇਹ ਕਹਿੰਦੇ ਟਰੈਕਟਰ ਗੁਰਦਾਸਪੁਰ ਦੇ ਇਲਾਕੇ ਚੋਂ ਪੁੱਜਿਆ। ਇਹ ਮੁੰਡਾ ਕਹਿੰਦੇ ਬੜੀ ਦੂਰੋਂ ਚੱਲ ਕੇ।
ਅਰਜਨ।